ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਫਰੈਂਡ ਪਿਜਨ ਕਲੱਬ ਤੋਂ ਸ਼ੀਲਡ ਉਡਾਈ ਗਈ ਸੀ, ਠੀਕ ਹੈ ਜੀ, ਅੱਜ ਇਨਾਮ ਵੰਡ ਸਮਾਗਮ ਨੇ ਤੇ ਆਓ। ਹਾਂਜੀ, ਲਓ ਜੀ, ਉਸਤਾਦ ਬਾਬਾ ਜੀ ਫਰੂਟਾਂ ਵਾਲੇ ਆਪਣੇ ਵੱਡੇ ਸੀਨੀਅਰ ਉਸਤਾਦ ਸਾਹਿਬਾਨਾਂ ਜੀ ਦਾ ਸਨਮਾਨ ਕਰਦੇ ਹੋਏ, ਬੋਵੀ ਉਸਤਾਦ ਜੀ ਸੱਪਾਂ ਵਾਲੇ, ਠੀਕ ਹੈ ਜੀ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ, ਨਾਲ ਸਿੰਮੂ ਵੀਰ ਜੀ, ਐਸ਼ ਵੀਰ, ਅੱਪੂ ਵੀਰ। ਲਓ ਜੀ, ਜੱਜ ਵੀਰ ਵੀ ਆਪਣੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਬੈਸਟ ਆਫ ਲੱਕ ਆ ਵੀ ਸਾਰਿਆਂ ਨੂੰ, ਜਿਹੜੇ ਉਸਤਾਦ ਹੋਣਾਂ ਨੇ ਆਪਣਾ ਸ਼ੀਲਡ ਕਰਾਈ ਆ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ।
ਲੋ ਜੀ, ਇਨਾਮ ਵੰਡ ਸਮਾਗਮ ਤੇ ਐਸ਼ ਵੀਰ ਜੀ ਦਾ ਸਨਮਾਨ ਕਰਦੇ ਹੋਏ ਅੱਪੂ ਵੀਰ ਜੀ ਹੁਣੀ, ਠੀਕ ਹੈ ਜੀ, ਆਪਣੇ ਸ਼ਾਹ ਵੀਰ ਜੀ।
ਬਹੁਤ ਜ਼ਿਆਦਾ ਕਿੱਥੇ ਹੋਣੇ।
ਫਰੈਂਡ ਪਿਜਨ ਕਲੱਬ ਤੋਂ ਸਾਰੀ ਟੀਮ।
ਅੱਪੂ ਵੀਰ ਇੱਧਰ ਆ।
ਬਾਬਾ ਜੀ ਫਰੂਟਾਂ ਵਾਲੇ। ਆ ਲੋ ਜੀ, ਅੱਪੂ ਵੀਰ ਦਾ ਮਾਨ ਸਨਮਾਨ ਕਰਦਾ ਹੋਇਆ ਜੱਜ ਵੀਰ ਜੀ। ਤਾੜੀ ਮਾਰ ਦਿਆ ਕਰੋ ਮੇਰੇ ਵੀਰ ਇੱਕ ਵਾਰੀ।
ਇੱਧਰ ਆਓ ਕਾਲੇ ਭਾਈ।
ਉਸਤਾਦ ਜੀ, ਅੱਗੇ ਆਓ।
ਲੋ ਜੀ, ਕਾਲੇ ਵੀਰ ਜੀ ਹੁਣੀ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ।
ਵਿੱਕੀ ਭਾ ਆਪਣਾ ਮੈਂਬਰ ਨਾਲ।
ਆਓ ਭਾਜੀ ਇੱਧਰ।
ਆ ਵਿੱਕੀ ਜੀ ਅੰਦਰ ਨੂੰ।
ਵਿੱਕੀ ਵੀਰ ਜੀ ਬੇਕਰੀ ਵਾਲੇ। ਲੋ ਜੀ, ਸਿੰਮੂ ਵੀਰ ਜੀ ਹੁਣੀ।
ਇੱਕ ਆਪਣੇ ਸੁਲਤਾਨਵਿੰਡ ਤੋਂ ਜੀਓ ਉਸਤਾਦ ਹੁਣੀ ਆਏ, ਉਹਨਾਂ ਦਾ ਵੀ ਸਨਮਾਨ।
ਵਿੱਕੀ ਵੀਰ।
ਆਓ ਭਾਜੀ, ਅੱਗੇ ਆਓ ਜੀ।
ਆਓ ਉਸਤਾਦ ਜੀ।
ਇੱਧਰੋਂ ਦੀ ਆ ਜਾਓ।
ਜਿਹੜੇ ਉਸਤਾਦ ਉਹਨਾਂ ਦਾ।
ਉਸਤਾਦ ਜੀ ਕਰੋ ਤੁਸੀਂ।
ਉਸਤਾਦ ਜੀ ਕਰੋ।
ਆਓ ਜੀ, ਆਓ ਉਸਤਾਦ ਜੀ।
ਆ ਲੋ ਜੀ, ਜੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ।
ਲਓ ਜੀ।
ਬੋਵੀ ਉਸਤਾਦ ਜੀ ਹੁਣੀ।
ਇੱਕ ਕਾਕੂ ਵੀਰ।
ਆ ਵੀ।
ਲੋ ਜੀ, ਕਾਕੂ ਵੀਰ ਖਲੀਫਾ।
ਜੱਸੇ ਭਾ।
ਜੱਸਾ ਵੀਰ ਕਚਹਿਰੀ ਵਾਲਾ।
ਆ ਵੀ ਆ।
ਆ ਲੋ ਜੀ, ਕਾਕੂ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਉਸਤਾਦ ਜੀ ਹੁਣੀ ਜੀ। ਜੱਸਾ ਵੀਰ ਕਚਹਿਰੀ ਵਾਲੇ ਦਾ ਮਾਨ ਸਨਮਾਨ ਕਰਦੇ ਹੋਏ।
ਕਰ ਕਰ ਯਾਰ, ਲਓ ਜੀ। ਬੰਦਾ ਆਪਣੇ ਨਾਲ।
ਆ ਤੇ ਆ ਫੜ ਫੜ
ਹਾਂ ਰੋਬਨ।
ਨਗੀਨੇ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਐਸ਼ ਵੀਰ ਜੀ ਹੁਣੀ।
ਕਾਕੂ ਵੀਰ।
ਆ ਵੀ ਆਓ, ਆਓ, 2 ਮਿੰਟ ਆਇਓ ਅੱਗੇ।
ਆਇਆ ਰੋਬਨ ਛੇਤੀ ਮੇਰਾ ਭਰਾ ਬੱਤੀ ਦਾ।
ਅੱਗੇ
ਕਾਕੂ, ਅੱਗੇ ਨਾ ਹੋ।
ਆ ਵੀ।
ਲੋ ਜੀ, ਰੋਬਿਨ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਐਸ਼ ਵੀਰ ਜੀ ਹੁਣੀ।
ਹਾਂ, ਨੋਨਾ ਵੀਰ ਸੁਲਤਾਨ ਵਿੰਡ ਤੋਂ ਵੀਰੇ।
ਨੋਨਾ ਭਾਜੀ।
ਨੋਨੇ ਵੀਰ।
ਲਿਆ ਜੱਜ ਆਓ ਉਸਤਾਦ ਜੀ ਅੱਗੇ।
ਲੋ ਜੀ, ਬਾਬਾ ਜੀ ਹੁਣੀ ਨੋਨੇ ਵੀਰ ਜੀ ਸੁਲਤਾਨ ਵਿੰਡ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ।
ਠੀਕ ਹੋ ਗਿਆ ਨਾ?
ਹਾਂਜੀ ਅੱਪੂ ਵੀਰ ਜੀ, ਹੋ ਗਏ ਮਾਨ ਸਨਮਾਨ ਜੀ?
ਹਾਂਜੀ ਹਾਂਜੀ ਉਸਤਾਦ ਜੀ, ਆ ਫੜੋ।
ਸੱਦੋ ਫਿਰ ਤੀਜੇ ਨਾਮ ਨੇ ਕਿ ਉਹ ਜਿਹੜਾ ਲੈ ਲਾਸਟ
ਹਿੱਟ। ਥਰਡ ਨਾਮ ਆ। ਨਹੀਂ, ਪਹਿਲਾਂ ਹਿੱਟ ਨਹੀਂ।
ਥਰਡ ਨਾਮ ਹੇਟ, ਪਹਿਲੇ ਥਰਡ ਹੀ ਕਰ ਦਿੰਦਾ।
ਥਰਡ ਹੀ।
ਥਰਡ ਬਾਅਦ ਚ ਹੁੰਦਾ ਵਾ।
ਹੇਟ ਵਾਲਾ ਆ ਜਾਓ ਪਹਿਲੇ ਤੋਂ।
ਥਰਡ ਨਾਮ ਆ।
ਹੇਠ ਵਾਲਾ ਅੱਗੇ ਆ ਜਾਓ ਯਾਰ।
ਚੱਲ ਜਾ।
ਹਾਂਜੀ, ਕਰੋ ਜੀ ਅਨਾਉਂਸ ਸਿੰਮੂ ਵੀਰ ਜੀ।
ਆ ਵੈਰੀ ਗੁੱਡ ਭਾਈਆਂ ਨਾ।
ਹਾਂਜੀ ਬਾਈ।
ਆਪੂ ਵੀਰ ਜੀ, ਕਿੰਨੀਆਂ ਛੱਤਾਂ ਸੀ ਆਪਣੀਆਂ ਸ਼ੀਲਡ 'ਚ ਜੀ?
ਆਪਣੇ ਭਾਈ 18 ਛੱਤਾਂ ਸੀ ਜੀ, 18 ਛੱਤਾਂ ਹੈਗੀਆਂ।
ਤੇ 18 ਦੀਆਂ 18 ਛੱਤਾਂ ਹੀ ਉੱਡੀਆਂ ਜੀ ਆਪਣੀਆਂ?
18 ਦੀਆਂ 18 ਛੱਤਾਂ ਉੱਡੀਆਂ।
ਠੀਕ ਹੈ ਜੀ, 1200 ਰੁਪਏ ਐਂਟਰੀ ਸੀ। ਤੇ ਜੋ ਕਿ ਸ਼ੀਲਡਾਂ ਬਣਾਈਆਂ ਨੇ, ਬਹੁਤ ਸੋਹਣੀਆਂ ਤੁਸੀਂ ਸ਼ੀਲਡਾਂ ਬਣਾਈਆਂ ਨੇ, ਤੇ ਇਹ ਸਾਰੀਆਂ ਸ਼ੀਲਡਾਂ ਤੁਸੀਂ ਆਪਣੇ ਸੰਯੋਗ ਦੇ ਨਾਲ ਦੇ ਰਹੇ ਸਭ ਸਾਰੀ ਆਪਣੀ।
ਹਾਂਜੀ ਭਾਈ। ਸਾਡੇ ਉਸਤਾਦ ਸਾਹਿਬਾਨ ਬਾਬਾ ਜੀ ਫਰੂਟ ਵਾਲੇ, ਉਹਨਾਂ ਦਾ ਸੰਯੋਗ ਤੇ ਬੋਵੀ ਉਸਤਾਦ ਜੀ ਆਪਣੇ ਵੱਡੇ ਉਸਤਾਦ ਸਾਹਿਬਾਨ, ਬਿੱਲਾ ਵੀਰ ਆਸਟ੍ਰੇਲੀਆ ਵਾਲਾ ਤੇ ਸਿੰਮੂ ਭਾ, ਐਸ਼ ਭਾਈ ਆਪਣੇ ਜਿਹੜੇ ਮੈਂਬਰ ਆਪਣੇ ਵੱਡੇ ਉਸਤਾਦ ਸਾਹਿਬਾਨ, ਸਾਰਿਆਂ ਦੇ ਸੰਯੋਗ ਨਾਲ ਸ਼ੀਲਡ ਉੱਡੀ ਆਪਣੇ।
ਸਾਰਿਆਂ ਦੇ ਸੰਯੋਗ ਦੇ ਨਾਲ ਆਪਣੇ ਕੋਲੋਂ ਸ਼ੀਲਡਾਂ ਦੇ ਰਹੇ ਜੀ।
ਹਾਂਜੀ।
ਠੀਕ ਹੈ ਜੀ, ਬਾਕੀ ਜੋ ਵੀ ਪੈਸੇ ਇਕੱਠੇ ਹੋਏ ਸੀ ਆਪਣੇ ਐਂਟਰੀ ਚੋਂ, ਉਹ ਸਾਰੇ ਇਨਾਮ ਵੰਡੇ ਜਾਣਗੇ।
ਉਹ ਸਾਰੇ ਇਨਾਮ ਚ ਭਾਈ ਪੈਸੇ ਵੰਡੇ ਆਪਾਂ।
ਠੀਕ ਹੈ ਜੀ, ਆਹ ਸ਼ੀਲਡਾਂ ਬਣਾਈਆਂ ਜੇ ਜੀ ਸਾਰੀਆਂ ਵੀਰ ਜੀ ਹੁਣਾਂ ਨੇ।
ਫੜਿਓ ਹਿੱਟ ਵਾਲੀ ਸ਼ੀਲਡ।
ਆਓ ਭਾਜੀ ਅੱਗੇ।
ਲੋ ਜੀ।
ਦੇਖਿਓ ਕਾਕੂ ਭਾਜੀ।
ਆ ਜੱਜ ਵੀਰ ਸਿੰਮੂ ਵੀਰ ਦਾ ਸ਼ਾਗਿਰਦ ਜੀ।
ਹਾਂਜੀ। ਹਾਂਜੀ, ਬਿਲਕੁਲ ਜੀ।
ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਮਾਨਯੋਗ ਆਪਣੇ ਵੱਡੇ ਉਸਤਾਦ ਜੀ ਬੋਵੀ ਉਸਤਾਦ ਜੀ ਪਾਰਟੀ ਸੱਪਾ ਵਾਲੇ, ਉਹਨਾਂ ਦਾ ਹਿੱਟ ਕਬੂਤਰ।
ਲਓ ਜੀ।
ਲੋ ਜੀ, ਇਹ ਹਿੱਟ ਕਬੂਤਰ ਜਿਹੜਾ ਹਿੱਟ ਕਬੂਤਰ ਆਇਆ ਨਾ ਵੀਰ ਦਾ, ਸਾਰਾ ਅੰਮ੍ਰਿਤਸਰ ਹਿੱਟ ਕੀਤਾ ਜੀ। ਤੇ ਵੀਰ ਜੀ, ਕਿੰਨੀਆਂ ਸ਼ੀਲਡਾਂ ਆਪਾਂ ਲੈ ਚੁੱਕੇ ਆ ਹੁਣ ਤੱਕ ਹਿੱਟ ਦੀਆਂ ਤੇ ਕਿੰਨੀਆਂ ਸ਼ੀਲਡਾਂ ਰਹਿ ਗਈਆਂ ਨੇ?
ਚਾਰ ਸ਼ੀਲਡਾਂ ਲੈ ਲਈਆਂ।
ਚਾਰ ਸ਼ੀਲਡਾਂ ਲੈ ਲਈਆਂ ਆਪਾਂ ਜੀ, ਹੋਰ ਕੋਈ ਰਹਿ ਗਈ ਸ਼ੀਲਡ ਲੈਣ ਵਾਲੀ?
ਹਾਂਜੀ। ਦੋ ਦੋ ਰਹਿ ਗਈਆਂ, ਦੋ।
ਦੋ ਸ਼ੀਲਡਾਂ ਲੈਣ ਵਾਲੀਆਂ ਰਹਿ ਗਈਆਂ। ਮਤਲਬ ਆਲ ਅੰਮ੍ਰਿਤਸਰ ਹਿੱਟ ਕਰਕੇ ਬੈਠਾ ਵਾ ਜੀ ਆਪਣਾ ਕਬੂਤਰ ਇਸ ਛੱਤ ਤੋਂ। ਬਹੁਤ ਬਹੁਤ ਮੁਬਾਰਕਾਂ ਜੀ JDS PB02 ਵੱਲੋਂ, ਠੀਕ ਹੈ ਜੀ, ਬਾਜਵਾ ਗਰੁੱਪ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਬਿੱਲੇ ਵੀਰ ਜੀ ਹੁਣਾਂ ਨੂੰ, ਸਰਦਾਰ ਮਨਜੀਤ ਸਿੰਘ ਜੀ ਵੱਡੇ ਉਸਤਾਦ ਸਾਹਿਬਾਨ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਐਸ਼ ਵੀਰ ਜੀ ਹੁਣਾਂ ਨੂੰ, ਤੁਹਾਡੇ ਫਾਦਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਬਾਬਾ ਜੀ ਫਰੂਟਾਂ ਵਾਲਿਆਂ ਨੂੰ।
ਇਹ ਕਰਦੇ ਪਏ।
ਇੱਕ ਕਾਕੂ ਵੀਰ ਨੇ ਹਿੱਟ ਕਬੂਤਰ ਦੀ ਸ਼ੀਲਡ ਲਾਂਚ ਕੀਤੀ ਸੀ ਆਪਣੇ ਫਾਦਰ ਸਾਹਿਬ ਦੀ ਯਾਦ 'ਚ। ਇਹ ਵੀ ਜੱਜ ਵੀਰ ਨੂੰ ਨਾਮ।
ਠੀਕ ਹੈ ਜੀ। ਆ ਲੋ ਜੱਜ ਵੀਰ ਜੀ।
ਆਓ ਉਸਤਾਦ ਜੀ।
ਇਹ ਕਾਕੂ ਵੀਰ ਜੀ ਹੋਣੀ, ਜਿੱਦਾਂ ਕਿ ਕਾਕੂ ਵੀਰ ਜੀ ਹੋਣਾਂ ਨੇ ਕਿਹਾ ਸੀ, ਹਿੱਟ ਕਬੂਤਰ ਦਾ ਇਨਾਮ, ਸ਼ੀਲਡ, ਠੀਕ ਹੈ ਜੀ।
ਆ ਖੁਸ਼ ਭਾ ਕਿਤੇ।
ਹਿੱਟ ਕਬੂਤਰ ਦੀ ਸ਼ੀਲਡ ਦਿੰਦੇ ਹੋਏ
ਨਾਲ।
ਜੀ ਉਸਤਾਦ ਜੀ ਹੋਣੀ ਨਾਲ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਓਕੇ।
ਹਾਂਜੀ ਅੱਪੂ ਵੀਰ ਜੀ, ਥਰਡ ਇਨਾਮ ਦਾ ਕਰੋ ਅਨਾਉਂਸ ਜੀ।
ਥਰਡ ਇਨਾਮ ਸੋਨੂ ਪਹਿਲਵਾਨ ਜੀ ਸ਼ਹਿਰੀ ਪ੍ਰਧਾਨ, ਉਹਨਾਂ ਦਾ ਸ਼ਾਗਿਰਦ ਹੈਗਾ ਮੁੰਡਾ ਕੁਲਦੀਪ ਵੀਰ।
ਡੈਡੀ ਜੀ।
ਬੁਲਾ ਆਪਣੇ।
ਆ ਜਾਓ।
ਤੀਜਾ।
ਲੋ ਜੀ।
ਭਾਈ ਆਇਓ। ਇੱਧਰ ਆਓ ਭਾਈ, ਇੱਧਰ ਆਓ।
ਉਸਤਾਦ ਨਾਲ।
ਇੱਧਰ ਆ।
ਠੀਕ। ਚਾਲੂ ਕਰ ਦੇ।
ਨਾਂ ਲਿਖੇ।
ਆ ਤੀਜਾ ਇਨਾਮ ਭਾਜੀ।
ਆ ਲੋ ਜੀ, ਤੀਸਰਾ ਇਨਾਮ। ਆ ਲੋ ਜੀ, ਕੁਲਦੀਪ ਵੀਰ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੇ ਉਸਤਾਦ ਜੀ ਹੋਣਾਂ ਨੂੰ ਤੇ ਤੁਹਾਡੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੀਆਂ ਸਾਧ ਸੰਗਤ ਨੂੰ ਵਧਾਈਆਂ ਹੋਣ ਜ਼ਿਆਦੀਆਂ ਜ਼ਿਆਦੀਆਂ।
ਸਾਰੇ ਭਰਾ ਕਲੈਪਿੰਗ ਜ਼ਰੂਰ ਕਰਾਓ।
ਹਾਂਜੀ ਅੱਪੂ ਵੀਰ ਜੀ, ਦੂਸਰਾ ਇਨਾਮ ਕਰੋ ਜੀ ਅਨਾਉਂਸ।
ਦੂਜਾ ਵੀਰ ਆਪਣਾ ਵਿੱਕੀ ਵੀਰ ਬੇਕਰੀ ਵਾਲਾ, ਪਾਰਟੀ ਆਪਣੀ ਬੋਵੀ ਉਸਤਾਦ ਜੀ ਸੱਪਾਂ ਵਾਲੇ, ਉਹਨਾਂ ਦਾ ਖਲੀਫਾ ਜੀ।
ਲੋ ਜੀ, ਦੂਜਾ ਇਨਾਮ ਵਿੱਕੀ ਵੀਰ।
ਚੱਲ ਵੀ ਨਾਲ ਹੋ। ਨਹੀਂ ਆ ਪਰਲੀ ਸਾਈਡ।
ਵਿੱਕੀ ਵੀਰ ਜੀ, ਥੋੜਾ ਨਾਲ ਹੋ।
ਚਲੋ ਇੱਧਰ ਵੇਖੋ।
ਲੋ ਜੀ, ਵਿੱਕੀ ਵੀਰ ਜੀ, ਥੋੜਾ ਇੱਧਰ ਹੋ। ਵਿੱਕੀ ਵੀਰ ਜੀ ਹੋਣਾਂ ਨੂੰ ਤੇ ਵਿੱਕੀ ਵੀਰ ਜੀ ਹੋਣਾਂ ਦੀ ਸਾਰੀ ਪਾਰਟੀ ਨੂੰ, ਜਿੱਦਾਂ ਕਿ ਅੱਪੂ ਵੀਰ ਨੇ ਕਹਿ ਹੀ ਦਿੱਤਾ ਵਾ, ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਪਹਿਲਾ ਇਨਾਮ ਭਾਜੀ।
ਥੋੜਾ ਪਿੱਛੇ ਹੋ ਜੀ, ਉਹ ਵਿੱਚ ਆਈ ਜਾਂਦਾ ਫਿਰ।
ਪਹਿਲਾ ਇਨਾਮ।
ਹਾਂਜੀ, ਫਸਟ ਇਨਾਮ।
ਵਿੱਕੀ ਭਾਜੀ ਫੋਟੋਗ੍ਰਾਫਰ, ਪਹਿਲੀ ਵਾਰ ਇਹਨਾਂ ਨੇ ਸ਼ੀਲਡ ਡਾਈ ਸੀ।
ਵਿੱਕੀ ਵੀਰ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਕੱਲ੍ਹ ਵਾਲੀ ਵੀਡੀਓ 'ਚ ਵੀ ਫਸਟ ਇਨਾਮ ਪਿਆ ਜੇ ਭਾਜੀ ਹੋਣਾਂ ਦਾ, ਠੀਕ ਹੈ ਜੀ, ਤੇ ਇਹਦੇ ਵਿੱਚ ਵੀ ਫਸਟ ਇਨਾਮ ਪਿਆ ਜੇ।
ਪਾਰਟੀ ਆਪਣੀ ਬੋਵੀ ਉਸਤਾਦ ਜੀ ਸੱਪਾਂ ਵਾਲੇ ਤੇ ਬਿੱਲਾ ਵੀਰ ਆਸਟ੍ਰੇਲੀਆ ਵਾਲਾ।
ਆ ਲੋ ਜੀ। ਵੀਰ ਜੀ ਹੋਣਾਂ ਨੇ ਦੋ ਸ਼ੀਲਡਾਂ ਨੂੰ ਐਰਕੀ ਕਬਜ਼ਾ ਕੀਤਾ ਸੀ ਅੱਸੂ ਦੇ ਵਿੱਚ, ਤੇ ਜੇਠ 'ਚ ਵੀ ਮਹਾਰਾਜ ਭਲੀ ਕਰੇ, ਵੱਧ ਤੋਂ ਵੱਧ ਸ਼ੀਲਡਾਂ ਲੈ ਕੇ ਆਉਣ, ਠੀਕ ਹੈ ਜੀ, ਆਪਣੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਤੇ ਸੰਜੋਗ ਦੇ ਨਾਲ ਉਹਨਾਂ ਦੇ।
ਤਾਲੀਆਂ ਮਾਰ ਦਿਓ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ ਵਿੱਕੀ ਵੀਰ ਜੀ ਨੂੰ।
ਬਹੁਤ ਬਹੁਤ ਮੁਬਾਰਕਾਂ।
ਭਾਈ ਤੈਨੂੰ ਉਹਨਾਂ ਦੇ ਇੱਥੇ ਸੈਂਪਲ
ਕੀ ਹੋ ਗਿਆ?
ਬਾਅਦ ਚ ਹੁਣ ਤੂੰ
ਜੀ।
ਲੈ ਆਈ।
ਲੋ ਜੀ।
ਤੈਨੂੰ ਇੱਕ ਵਾਰ
ਹਾਂਜੀ।
ਇੱਧਰ ਲਿਆ ਯਾਰ।
ਹਾਂਜੀ ਅਪੂ ਵੀਰ ਜੀ।
ਆ ਆਪਣੇ ਵੱਡੇ ਉਸਤਾਦ ਜੀ।
ਬੋਵੀ ਉਸਤਾਦ।
ਬੋਵੀ ਉਸਤਾਦ ਜੀ ਸੱਪਾ ਵਾਲੇ, ਆਪਣੇ ਪਾਰਟੀ ਦੇ ਮਾਣਯੋਗ ਮੁੱਢ, ਉਹਨਾਂ ਦਾ ਆਪਾਂ ਸਨਮਾਨ ਕਰ ਰਹੇ ਹਾਂ ਜੀ।
ਲੋ ਜੀ, ਸ਼ੀਲਡ ਦੇ ਨਾਲ ਸਨਮਾਨ ਕਰਦੇ ਹੋਏ ਜੀ ਉਸਤਾਦ ਸਾਹਿਬਾਨ ਜੀ ਹੁਣਾਂ ਦਾ।
ਚਲਾ ਸਮੂਹ।
ਤਾਲੀਆਂ ਮਾਰ ਦਿਓ ਸਾਰੇ।
ਹਾਂਜੀ ਵੀਰ ਜੀ।
ਆਪਣੇ ਸਿੰਮੂ ਭਾਜੀ ਬਿੱਲੇ ਵੀਰ ਆਸਟ੍ਰੇਲੀਆ ਵਾਲੇ ਦਾ, ਉਹਨਾਂ ਦਾ ਸਨਮਾਨ ਕਰ ਰਹੇ ਆ ਜੀ ਫਰੈਂਡ ਪਿਜਨ ਵੱਲੋਂ ਬੋਵੀ ਉਸਤਾਦ ਉਹਨਾਂ ਵਾਲੀ ਪਾਰਟੀ ਆਪਣੀ।
ਤਾਲੀਆਂ ਮਾਰ ਦਿਓ।
ਆ ਸਾਰੇ ਵੀਰਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ।
ਆਪਾਂ ਤੇ ਤੇ
ਆ ਸਾਰੇ ਵੀਰ ਜੋ ਕਿ ਬਹੁਤ ਇਕੱਠ ਹੋਇਆ ਵਾ ਜੀ, ਠੀਕ ਹੈ ਜੀ। ਜਿੱਦਾਂ ਕਿ ਸ਼ੀਲਡ ਡਾਂਦੇ ਹੁੰਦੇ ਨੇ, ਸਾਰੇ ਵੀਰ ਪਹੁੰਚਿਆ ਕਰੋ, ਜਿੱਦਾਂ ਕਿ ਇੱਥੇ ਪਹੁੰਚੇ ਨੇ 18 ਕੋਠਿਆਂ ਤੋਂ, ਕੋਈ ਇੱਕ ਵੀਰ, ਕੋਈ ਦੋ ਵੀਰ, ਜਿੱਦਾਂ ਵੀ ਸਾਰੇ ਵੀਰ ਪਹੁੰਚਿਆ ਕਰੋ, ਠੀਕ ਹੈ ਜੀ। ਹਾਂਜੀ ਅਪੂ ਵੀਰ ਜੀ।
ਇੱਕ ਆਪਣੇ ਧਾਰੀਵਾਲ ਤੋਂ ਆਏ ਨੇ ਅਲੀ ਭਾਜੀ, ਉਹਨਾਂ ਦਾ ਸਨਮਾਨ ਕਰਨਗੇ ਆਪਣੇ ਉਸਤਾਦ ਜੀ ਵੱਡੇ ਬੋਵੀ।
ਅਲੀ ਸ਼ਾਹ।
ਐਰ ਨੂੰ ਸੰਭਾਲ ਜਰਾ।
ਅਲੀ ਸ਼ਾਹ ਪਿਜਨ ਕਲੱਬ, ਠੀਕ ਹੈ ਜੀ।
ਆ ਜਾ। ਚੜ੍ਹਦੀ ਕਲਾ।
ਲੋ ਜੀ।
ਲਓ ਜੀ।
ਅਲੀ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਉਸਤਾਦ ਜੀ ਹੁਣੀ ਤੇ ਨਾਲ ਸਾਰੀ ਟੀਮ। ਹਾਂਜੀ ਅਪੂ ਵੀਰ ਜੀ।
ਇੱਕ ਆਪਣਾ ਜੱਸਾ ਵੀਰ ਕਚਹਿਰੀ ਵਾਲਾ।
ਆ ਜੀ, ਆ ਜੱਸਾ ਜੀ। ਲਓ ਜੀ।
ਲੋ ਜੀ, ਜੱਸੇ ਵੀਰ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਇੱਕ ਆਪਣੇ ਉਸਤਾਦ ਜੀ ਕਾਲੇ ਉਸਤਾਦ ਹੁਣੀ ਪਲਾਟਾਂ ਵਾਲੇ।
ਕਾਲੇ ਉਸਤਾਦ ਜੀ ਪਲਾਟਾਂ ਵਾਲੇ।
ਹਾਂਜੀ, ਲੋ ਜੀ, ਮਾਨ ਸਨਮਾਨ ਕਰਦੇ ਹੋਏ ਕਾਲੇ ਉਸਤਾਦ ਜੀ ਹੁਣਾਂ ਦਾ। ਹਾਂਜੀ ਅਪੂ ਵੀਰ ਜੀ।
ਇੱਕ ਆਪਣੇ 65 ਕਿੱਲਿਆਂ ਤੋਂ ਵੀਰ ਜੀ ਖੁਸ਼ ਭਾਜੀ।
ਨਹੀਂ ਨਹੀਂ ਨਹੀਂ, 65 ਕਿੱਲੇ ਤੋਂ ਡਿਪਟੀ ਵੀਰ ਹੋਣੀ ਹੈ।
ਡਿਪਟੀ ਵੀਰ।
ਹਾਂ, ਡਿਪਟੀ ਵੀਰ।
ਆ ਜੀ, ਆਓ ਅੱਗੇ ਆਓ।
ਲੋ ਜੀ, ਡਿਪਟੀ ਵੀਰ ਜੀ ਹੁਣੀ 65 ਕਿੱਲਿਆਂ ਤੋਂ, ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਜੀ ਉਸਤਾਦ।
ਡਿਪਟੀ ਵੀਰ ਜੀ, ਇੱਧਰ ਵੇਖਿਓ ਜੀ। ਠੀਕ ਹੋ ਗਿਆ ਜੀ।
ਇੱਕ ਆਪਣੇ ਸੁਲਤਾਨਵਿੰਡ ਤੋਂ ਜੀ ਉਸਤਾਦ ਜੀ।
ਲੋ ਜੀ, ਜੀਓ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਨ ਲੱਗੇ ਨੇ ਵੱਡੇ ਉਸਤਾਦ ਸਾਹਿਬਾਨ ਜੀ। ਲੋ ਜੀ, ਜੀਓ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਹਾਂਜੀ ਆਪੂ ਵੀਰ ਜੀ।
ਆਓ ਜੀ ਅੱਗੇ।
ਲੋ ਜੀ, ਕਿ ਆਪਣਾ ਸੁਲਤਾਨਵਿੰਡ ਤੋਂ ਖੁਸ਼ ਭਾਜੀ, ਕਾਲੇ ਕੈਸਟ ਵਾਲੇ ਤੇ ਖਲੀਫੇ।
ਲੋ ਜੀ, ਜਿੱਦਾਂ ਕਿ ਕਾਕੂ ਵੀਰ ਨੇ ਕਿਹਾ, ਖੁਸ਼ ਵੀਰ ਜੀ ਸੁਲਤਾਨਵਿੰਡ ਪਿੰਡ ਤੋਂ ਜੀ, ਮਾਨ ਸਨਮਾਨ ਕਰਦੇ ਹੋਏ ਜੀ।
ਇਹ ਜੀ ਆਪਣਾ ਸੁਲਤਾਨਵਿੰਡ ਤੋਂ ਨੋਨੇ ਭਾਜੀ।
ਆਓ ਜੀ ਆਓ।
ਲੋ ਜੀ, ਨੋਨੇ ਵੀਰ ਜੀ ਸੁਲਤਾਨਵਿੰਡ ਪਿੰਡ ਤੋਂ ਮਾਨ ਸਨਮਾਨ ਕਰਦੇ ਹੋਏ ਜੀ।
ਜੱਜ ਅੱਗੇ ਆਇਆ ਕਿ ਤੂੰ ਕਿੱਥੇ ਚੱਲ ਗਿਆ?
ਜੱਜ ਪਿੱਛੇ ਰਹਿਣਾ, ਪਿੱਛੇ ਰਹਿਣਾ ਆਉਂਦਾ।
ਇੱਕ ਹੋ ਯਾਰ।
ਇੱਕ ਕਾਕੂ ਵੀਰ ਖਲੀਫਾ ਮਾਣੇ ਉਸਤਾਦ ਦਾ, ਉਹਨਾਂ ਦਾ।
ਆਓ ਕਾਕੂ ਜੀ।
ਲੋ ਜੀ, ਕਾਕੂ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ।
JDS ਵਾਲਾ ਵੀਰ ਆ ਬੀਬੀ।
ਆਓ ਜੇਲੀ ਭਾਈ।
JDS PB02 ਭਾਜੀ।
ਤੁਸੀਂ ਇੱਧਰ ਬਸ। ਤੇ ਆਪਣੀ ਟੋਇਟਾ ਏਜੰਸੀ PB02।
ਬਹੁਤ ਪਿਆਰ ਮਿਲਦਾ ਜੀ, ਠੀਕ ਹੈ ਜੀ, ਉਸਤਾਦ ਜੀ ਹੋਣਾਂ ਕੋਲ ਤੇ ਬਹੁਤ ਇੱਜ਼ਤ ਮਾਣ ਵੀ ਮਿਲਦਾ ਵਾ ਜੀ। ਸਨਮਾਨ ਕਰਦੇ ਨੇ ਹਰ ਵਾਰੀ, ਸਨਮਾਨ ਕਰਦੇ ਨੇ। ਜਦੋਂ ਆਪਣੇ ਪਹਿਲਾਂ ਜੇਠ ਦੇ ਵਿੱਚ, ਠੀਕ ਹੈ ਜੀ, ਟੂਰਨਾਮੈਂਟ ਕਰਾਇਆ ਸੀ, ਉਦੋਂ ਵੀ ਟਰੋਫੀ ਦੇ ਕੇ ਸਨਮਾਨ ਕੀਤਾ ਸੀ ਤੇ ਹੁਣ ਵੀ ਟਰੋਫੀ ਦੇ ਕੇ ਸਨਮਾਨ ਕਰਦੇ ਪਏ ਨੇ।
ਇਹ ਵੈਲ ਡਨ ਆ ਜੀ ਮੁੰਡਿਆਂ ਨੂੰ, ਕਬੂਤਰਬਾਜ਼ੀ ਪ੍ਰਮੋਟ ਕਰਦੇ ਨੇ।
ਭਾਈ, ਜਿਹੜਾ ਵੀ ਕੋਈ ਭਰਾ ਹੋਣਾਂ ਨੂੰ ਬੁਲਾਉਂਦਾ ਨਾ ਵੀਡੀਓ ਬਣਾ ਲਈ।
ਤੇ ਬੈਸਟ ਆਫ ਲੱਕ ਆ ਭਰਾ ਨੂੰ।
ਤੇ ਬਾਕੀ ਸਨਮਾਨ ਜ਼ਰੂਰ ਕਰਿਆ ਕਰੋ, ਜਿਹੜਾ ਵੀਰ ਭਰਾ ਕੋਈ ਵੀਡੀਓ ਬਣਾਉਂਦਾ ਨਾ, ਉਹਨੂੰ ਸਨਮਾਨ ਜ਼ਰੂਰ ਕਰਿਆ ਕਰੋ ਮੇਰੇ ਵੱਲੋਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਫਰੈਂਡ ਪਿਜਨ ਕਲੱਬ ਵਾਲਿਆਂ ਦਾ ਤੇ ਸਾਰੀ ਪਾਰਟੀ ਦਾ। ਆਪੂ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਉਸਤਾਦ ਜੀ ਹੁਣੀ, ਜਿਹਦਾ ਬਹੁਤ ਸਹਿਯੋਗਦਾਨ ਆ ਜੀ ਸ਼ੀਲਡਾਂ ਉਡਾਉਣ ਦੇ ਵਿੱਚ, ਬਹੁਤ ਮਿਹਨਤ ਕਰਦਾ ਵੀਰ।
ਇਹਨੇ ਸ਼ੀਲਡ ਲਈ ਨੇ, ਇੱਕ ਆਹ ਮੁੰਡਾ ਵਾ, ਇੱਕ ਆਪਣਾ ਜੱਜ ਵੀਰ ਆ, ਸਿੰਮੂ ਆ ਆਪਣਾ ਮੁੰਡਾ।
ਠੀਕ ਹੈ ਜੀ, ਜਿੱਦਾਂ ਕਿ ਉਸਤਾਦ ਜੀ ਹੁਣੀ ਕਹਿੰਦੇ ਪਏ ਨੇ।
ਵਧੀਆ ਸੋਹਣੀ ਉਡਾਤੀ ਨਾ, ਕੋਈ ਰੌਲਾ ਰੱਪਾ ਨਹੀਂ।
ਲੱਕੀ ਵੀਰ।
ਲੱਕੀ ਵੀਰ ਆਪਣਾ, ਲੱਕੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ।
ਤੇ ਆਪਣਾ ਮੰਡੀ ਵਾਲੇ ਉਸਤਾਦ ਦਾ ਖਲੀਫਾ, ਇਹ ਵੀ ਆਪਣੀ ਪਾਰਟੀ ਆਪਣੀ।
ਲੋ ਜੀ, ਲੱਕੀ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਉਸਤਾਦ ਜੀ ਹੁਣੀ।
ਲੱਕੀ ਵੀਰ। ਓਕੇ ਜੀ।
ਇੱਕ ਆ ਯਾਰ ਆਪਣਾ ਨਾਲ ਬੜਾ ਸਹਿਯੋਗ ਦਿੱਤਾ ਗੋਪੀ ਮੁੰਡਾ, ਸਿੰਮੂ ਭਾ ਦਾ।
ਗੋਪੀ ਆਓ ਜੀ ਅੱਗੇ, ਗੋਪੀ।
ਗੋਪੀ ਵੀਰ।
ਮੁੰਡਾ ਫੋਟੋਗ੍ਰਾਫਰ।
ਲੋ ਜੀ, ਗੋਪੀ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਉਸਤਾਦ ਜੀ ਹੁਣੀ, ਠੀਕ ਹੈ ਜੀ।
ਓਕੇ, ਬੈਸਟ ਆਫ
ਇੱਕ ਕਾਕੂ ਵੀਰ ਦਾ ਭਰਾ ਜੋ ਮੁੰਡਾ।
ਰੋਹਿਤ।
ਰੋਹਿਤ ਸ਼ਾਗਿਰਦ ਵੀ ਆ ਤੇ ਭਰਾ ਵੀ ਆ।
ਕਾਕੂ ਵੀਰ ਦਾ ਸ਼ਾਗਿਰਦ ਵੀ ਜੇ ਤੇ ਭਰਾ ਵੀ ਜੇ। ਠੀਕ ਹੈ ਜੀ।
ਓਕੇ ਜੀ।
ਹਾਂਜੀ ਅੱਪੂ ਵੀਰ ਜੀ, ਜੇਠ ਦੇ ਵਿੱਚ ਸ਼ੀਲਡਾਂ ਅਨਾਉਂਸ ਕਿ ਵਿਸਾਖ 'ਚ?
ਬਾਕੀ ਜੇਠ ਦੇ ਵਿੱਚ ਸ਼ੀਲਡਾਂ ਜ਼ਰੂਰ ਡਵਾਵਾਂਗੇ, ਆਪਣੇ ਉਸਤਾਦ ਸਾਹਿਬਾਨਾਂ ਆਪਣਾ ਪੂਰਾ ਸਹਿਯੋਗ ਆ ਉਹਨਾਂ
ਠੀਕ ਹੈ ਜੀ, ਜਿਹੜੀਆਂ ਕਿ ਜਿੱਦਾਂ ਵੀ ਸ਼ੀਲਡਾਂ ਡਾਵਾਂਗੇ, ਜਿੰਨੀ ਐਂਟਰੀ ਹੋਊਗੀ, ਆਪਣੇ ਚੈਨਲ ਤੇ ਜੁੜੇ ਰਹੋ, ਆਪਣੇ ਚੈਨਲ ਦੇ ਥਰੂ ਸਾਰਾ ਕੁਝ ਤੁਹਾਨੂੰ ਦੱਸਿਆ ਜਾਊਗਾ। ਠੀਕ ਹੈ ਜੀ ਵੀਰ ਜੀ, ਆਪਣੇ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਵੇਖਣ ਨੂੰ ਵੱਧ ਤੋਂ ਵੱਧ ਮਿਲਣਗੀਆਂ ਤੇ ਜਿਹੜਾ ਮਰਜ਼ੀ ਵੀਰ ਬੁਲਾ ਸਕਦਾ ਜੀ, ਕੋਈ ਪੈਸਾ ਨਹੀਂ। ਇੰਨੇ ਵੀਰ ਖਲੋਤੇ ਨੇ, ਮੈਂ ਫੇਰ ਅਨਾਉਂਸ ਕਰਦਾ ਜੀ, ਕੋਈ ਪੈਸਾ ਨਹੀਂ, ਜਿਹੜਾ ਮਰਜ਼ੀ ਵੀਰ ਬੁਲਾਵੇ 20 ਕਿਲੋਮੀਟਰ ਦੇ ਏਰੀਆ ਦੇ ਵਿੱਚ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ।
ਅੱਜ ਤੋਂ ਬਾਅਦ ਆਪਾਂ ਆਪਣੀ ਫਰੈਂਡ ਪਿਜਨ ਦਾ ਨਾਮ ਬਦਲ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਲੱਬ ਪਿਜਨ ਕਲੱਬ ਰੱਖਾਂਗੇ ਜੀ।
ਜੋ ਵੀ ਫੈਸਲਾ।
ਠੀਕ ਹੋ ਗਿਆ ਜੀ।
ਜੋ ਵੀ ਫੈਸਲਾ ਸਾਡੇ ਵੱਡੇ ਉਸਤਾਦ ਹੋਣੀ ਕਰਨਗੇ ਅੱਜ ਤੋਂ ਬਾਅਦ ਜੋ ਵੀ।
ਬਿਲਕੁਲ ਜੀ, ਬਿਲਕੁਲ।
ਉਸਤਾਦ ਜੀ ਬਹੁਤ
ਉਸਤਾਦ ਜੀ ਹੁਣਾਂ ਦਾ ਵੀ ਬਹੁਤ ਸਹਿਯੋਗ ਰਹਿੰਦਾ। ਪਿਛਲੀ ਵਾਰੀ ਆਪਾਂ 34 ਛੱਤਾਂ ਤੇ ਮੋਹਰਾਂ ਲਾਉਣ ਗਏ, ਸਾਰੀਆਂ ਵੀਡੀਓ ਉਸਤਾਦ ਜੀ ਹੁਣਾਂ ਨੂੰ ਪਾਈਆਂ ਤੇ ਉਸੇ ਵੇਲੇ ਫਟ ਜਵਾਬ ਆਉਂਦਾ ਸੀ ਸਾਨੂੰ ਜੀ।
ਜਿੰਨੇ ਵੀ ਆ ਆਪਣਾ ਅੰਮ੍ਰਿਤਸਰ ਚ ਕਬੂਤਰਬਾਜ਼ੀ ਦੇ ਸਭ, ਆਪਣਾ ਚੇਅਰਮੈਨ ਸਾਹਿਬ, ਆਪਣਾ ਗੋਗੀ ਜੀ ਤੇ ਬੱਬੂ ਜੀ ਤੇ ਗਾਂਹ ਆਪਾਂ ਜਿਹੜੇ ਆਪਣੇ 10 ਮੈਂਬਰੀ ਹੈਗੇ ਟੀਮ ਆਪਣੇ, ਜੇ ਬਾਬਾ ਜੀ ਵਿੱਚ ਨਾਲ ਸ਼ਾਮਲ ਨੇ।
ਠੀਕ ਹੈ ਜੀ।
ਫੈਸਲਾ ਫੂਸਲਾ ਜਿਵੇਂ ਅੱਪੂ ਆ ਮੁੰਡਾ ਵੀ ਮੇਨ ਆਪਣਾ।
ਠੀਕ ਹੈ ਉਸਤਾਦ ਜੀ।
ਕਰਤਾ ਧਰਤਾ ਮਾਲਕ ਦੇ ਸਾਰੇ ਮੁੰਡੇ ਹੀ ਆ। ਆਪਾਂ ਨੂੰ ਇਹਨਾਂ ਨੂੰ ਥਾਪੀ ਸਾਡੀ।
ਠੀਕ ਹੈ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।